मतलब ये है कि हमें सरकार के ऊपर भरोसा बिल्कुल नहीं है, ठीक है। हमें ये देख रहे हो आप, बोर्ड पीछे लगाया हुआ है हमने बैनर ब्रह्म महिंद्रा जी का, उसने वीडियो कॉन्फ्रेंस की, ठीक है, ऑल मीडिया के सामने आके, लेकिन उससे हमें जैसे कि आपको मिला हमें लगा है, ठीक है ना, 600 नर्सों को रेगुलर करने का उसने अनाउंस कर दिया है, ठीक है, सरकार ने, और उसके बाद भी उसने अधूरा काम किया है।
ਇਹ ਹੜਤਾਲ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮਤਲਬ ਸਾਡੇ ਨਾਲ ਜੋ ਲਿਖਤੀ ਵਾਅਦੇ ਹੋਏ ਸੀ 2 ਤਰੀਕ ਨੂੰ, ਬ੍ਰਹਮਿੰਦਰਾ ਸਰ ਨੇ ਤਿੰਨ ਕੈਟਾਗਰੀਜ਼ ਦਾ ਜਿਹੜਾ ਹੈਗਾ ਇੱਕ ਫਿਗਰ ਚੱਕੀ ਸੀਗੀ ਕਿ 651 ਸਟਾਫ ਨਰਸਿਸ ਨੂੰ, 75 ਐਂਸਿਲਰੀ ਨੂੰ ਤੇ 130 ਦਰਜਾ 4 ਨੂੰ ਰੈਗੂਲਰ ਕੀਤਾ ਜਾਊਗਾ 7 ਤਰੀਕ ਨੂੰ। ਤੇ ਉਹਦੇ ਵਿੱਚ ਉਹਨਾਂ ਨੇ ਸਿਰਫ ਇੱਕ ਕੈਟਾਗਰੀ ਨੂੰ ਹੀ ਚੱਕਿਆ, ਦੋ ਨੂੰ ਪਿੱਛੇ ਛੱਡਤਾ, ਠੀਕ, ਐਂਸਿਲਰੀ ਔਰ ਦਰਜਾ 4 ਨੂੰ। ਉਹਦੇ ਰੋਸ ਵਜੋਂ ਇਹ ਹੜਤਾਲ ਸਾਡੀ ਜਾਰੀ ਹੈ।
ਸੋ ਅਵਿਨਾਸ਼ ਸਾਡੇ ਨਾਲ ਜੁੜ ਚੁੱਕੇ ਨੇ ਪਟਿਆਲਾ ਤੋਂ ਸਾਡੇ ਪੱਤਰਕਾਰ, ਅਸੀਂ ਉਹਨਾਂ ਤੋਂ ਪੁੱਛ ਲੈਂਦੇ ਹਾਂ ਜੀ। ਕਿਸੇ ਵੀ ਤਰ੍ਹਾਂ ਦਾ ਪ੍ਰਦਰਸ਼ਨ ਜਿਹੜਾ ਹੈ ਜਦੋਂ ਵੀ ਹੁੰਦਾ ਹੈ, ਉਸ ਨੂੰ ਕਿਤੇ ਨਾ ਕਿਤੇ ਇੱਕ ਹੁੰਗਾਰਾ ਮਿਲਦਾ ਹੈ। ਉਸ ਦੀ ਗੱਲਬਾਤ ਜਿਹੜੀ ਹੈ ਇੱਥੇ ਤੇ ਕੈਬਨਿਟ ਦੇ ਵਿੱਚ ਵੀ ਕਿਹਾ ਗਿਆ, ਵੱਖ-ਵੱਖ ਜਿਹੜੇ ਨੇ ਅਧਿਆਪਕਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਨਰਸਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ, ਤੇ ਹੁਣ ਜਿਹੜਾ ਪ੍ਰਦਰਸ਼ਨ ਹੈ ਕਿਸ ਚੀਜ਼ ਨੂੰ ਲੈ ਕੇ ਕਰ ਰਹੇ ਨੇ?
ਜੀ ਪੁਨੀਤ, ਗੱਲ ਕਰੀਏ ਤਾਂ ਦਰਜਾ 4 ਤੇ ਅਨਸਲੀ ਜਿਹੜੇ ਸਟਾਫ ਹੈ, ਉਹਨਾਂ ਵੱਲੋਂ ਜਿਹੜਾ ਕਿ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਹੜਤਾਲ ਜਾਰੀ ਹੈ। ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਦ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ ਦਰਜਾ 4 ਤੇ ਅਨਸਲੀ ਸਟਾਫ ਨੂੰ, ਤਦ ਤੱਕ ਇਹ ਸੰਘਰਸ਼ ਜਾਰੀ ਰਹੂਗਾ। ਕਿਤੇ ਨਾ ਕਿਤੇ ਬ੍ਰਹਮ ਮਹਿੰਦਰਾ ਜੋ ਸਿਹਤ ਮੰਤਰੀ ਹੈ, ਉਹਨਾਂ ਨੇ ਸਾਹਮਣੇ ਬੈਠ ਕੇ ਨਰਸਾਂ ਦੇ ਸਾਹਮਣੇ ਹੀ ਵਾਅਦਾ ਕੀਤਾ ਸੀ ਕਿ ਦਰਜਾ 4 ਤੇ ਅਨਸਲੀ ਸਟਾਫ ਨੂੰ ਵੀ ਨਾਲ ਹੀ ਪੱਕਾ ਕਰਾਂਗੇ, ਲੇਕਿਨ ਉਹ ਕਿਤੇ ਨਾ ਕਿਤੇ ਨਰਸਾਂ ਨੂੰ ਪੱਕਾ ਕਰਿਆ ਗਿਆ ਤੇ ਉਹਦੇ ਬਾਵਜੂਦ ਜਿਹੜਾ ਕਿ ਦਰਜਾ 4 ਤੇ ਅਨਸਲੀ ਸਟਾਫ ਨੂੰ ਪੱਕਾ ਨਹੀਂ ਕੀਤਾ ਗਿਆ, ਜਿਹਦੇ ਰੋਸ ਵਜੋਂ ਜਿਹੜਾ ਕੰਮ ਛੱਡ ਹੜਤਾਲ ਜਿਹੜੀ ਹੈਗੀ ਦਰਜਾ 4 ਤੇ ਅਨਸਲੀ ਸਟਾਫ ਦੀ, ਉਹ ਜਾਰੀ ਹੈਗੀ ਹੈ।
ਜੀ, ਇਸ ਜਾਣਕਾਰੀ ਲਈ ਤੁਹਾਡਾ ਧੰਨਵਾਦ। ਸੋ ਕਹਿੰਦੇ ਜਦ ਤੱਕ ਨੋਟੀਫਿਕੇਸ਼ਨ ਜਾਰੀ ਨਹੀਂ ਹੋਣਾ ਤਦ ਤੱਕ ਅਸੀਂ ਇੱਥੋਂ ਨਹੀਂ ਉੱਠਾਂਗੇ। ਸੋ ਪੱਕੇ ਕਰਨ ਦੀ ਮੰਗ ਕਰ ਰਹੇ ਨੇ। ਰਾਜਿੰਦਰਾ ਹਸਪਤਾਲ ਕਰਮਚਾਰੀਆਂ ਦਾ ਪ੍ਰਦਰਸ਼ਨ ਹੈ ਜਾਰੀ ਹੈ। ਕਹਿ ਰਹੇ ਨੇ ਕਿ ਗੱਲ ਕਹਿ ਤਾਂ ਦਿੱਤੀ ਪਰ ਅਮਲੀ ਜਾਮਾ ਜਦ ਤੱਕ ਨਹੀਂ ਪਾਇਆ ਜਾਏਗਾ ਤਦ ਤੱਕ ਅਸੀਂ ਆਪਣਾ ਰੋਸ ਜਾਰੀ ਰੱਖਾਂਗੇ।